ਤੁਸੀਂ ਵੇਖੋ ਬਾਬੇ ਦੇ ਕਾਰੇ, ਤੁਹਾਨੂੰ ਦਿਨੇ ਵਿਖਾ ਦੂ ਤਾਰੇ। ਉਹ ਲੈ ਜੋ ਰਾਖ ਬਈ, ਚੰਦ ਦੀ ਸੈਰ ਕਰਾਊ, ਆਜੋ ਬਾਬੇ ਪਾਸ ਬਈ, ਉਹ ਬਾਬਾ ਖੰਬੜ ਦਾਸ ਜੀ ਆਏ। ਤੜਕੇ ਉੱਠ ਕੇ ਤੁਸੀਂ ਵੀ ਨਹਾ ਲਓ, ਰੱਖ ਮੂੰਹ ਸਰ ਉੱਤੇ।
ਸਤਿ ਸ਼੍ਰੀ ਅਕਾਲ ਜੀ ਬਾਬਾ ਜੀ ਨੂੰ ਬਾਬਾ ਜੀ ਨੂੰ ਮਿਲਣਾ ਜੀ।
ਕਾਲ। ਹਾਂ, ਕੀ ਗੱਲ ਹੈ ਬਾਈ? ਉਹ ਯਾਰ ਬਾਬਾ ਨੂੰ ਫਿਰ ਮਿਲੀ ਜਾ, ਚੱਲ ਪਿੱਛੇ, ਚੱਲ ਪਿੱਛੇ ਚੱਲ। ਬਾਬਾ ਜੀ, ਬਾਬੇ ਕੋਲ ਸ਼ਾਮ ਕਰੇ ਟਾਈਮ ਨਹੀਂ ਬਾਬੇ ਕੋਲ। ਚੰਦ ਦੀ ਸੈਰ ਕਰਾਊ, ਆਜੋ ਬਾਬੇ ਪਾਸ ਬਈ, ਚੰਦ ਦੀ ਸੈਰ ਕਰਾਊ, ਆਜੋ ਬਾਬੇ ਪਾਸ ਬਈ, ਬਾਬਾ ਖੰਬੜ ਦਾਸ ਜੀ ਆਏ। ਸੰਗਤੋ ਤੁਸੀਂ ਦਰਸ਼ਨ ਵੀ ਕਰ ਲੋ, ਹੋ ਜੋ ਮਾਲਾ ਮਾਲ ਜੀ, ਫਿਰ ਵੇਲਾ ਹੱਥ ਨਹੀਂ ਆਉਣਾ, ਰਹੋਗੇ ਬਾਬਾ ਪਾਲ ਜੀ। ਉਹ ਕਿੱਧਰ ਚੱਲੇ ਬਾਬਾ? ਦਾ ਮੂੰਹ ਚੱਕਿਆ?
ਬਾਬਾ ਜੀ ਨੇ ਸਮਾਨ ਮੰਗਾਇਆ ਸੀਗਾ ਜੀ।
ਉਹ ਸਮਾਨ ਦਾ ਮੰਗਾਇਆ, ਸਾਡਾ ਵੀ ਨਿਗਾਹ ਰੱਖ ਲਿਆ ਕੋਈ, ਸਾਡਾ ਖਿਆਲ ਵੀ ਰੱਖ ਲਿਆ ਕਰੋ।
ਰੱਖਾਂਗੇ ਤੁਹਾਡੀ ਨਿਗਾਹ ਹਾਂ, ਨਹੀਂ ਤੁਹਾਡੀ ਨਿਗਾਹ ਵੀ ਰੱਖਾਂਗੇ ਅਸੀਂ।
ਬਾਬੇ ਨਾਲ ਹੀ। ਚੰਗਾ ਜਾ ਜੀ। ਲੱਗ ਜੋ ਬਾਬੇ ਦੇ ਮੱਥੇ, ਬਾਬੇ ਨੇ ਚੱਕ ਦੇਣੇ ਹੈ ਫੱਟੇ। ਲੱਗ ਜੋ ਬਾਬੇ ਦੇ ਮੱਥੇ, ਬਾਬੇ ਨੇ ਚੱਕ ਦੇਣੇ ਹੈ ਫੱਟੇ। ਮਾਇਆ ਦੀ ਤੋਟ ਨ ਰਹਿਣੀ, ਫਿਰ ਵੇਖਿਓ ਹਾਲ ਜੀ। ਵੇਲਾ ਫਿਰ ਹੱਥ ਨਹੀਂ ਆਉਣਾ, ਰਹੋਗੇ ਬਾਬਾ ਪਾਲ ਜੀ। ਵੇਲਾ ਫਿਰ ਹੱਥ ਨਹੀਂ ਆਉਣਾ। ਉਹ ਆ ਵੀ ਭਗਤਾ, ਕੀ ਸੇਵਾ ਲੈ ਕੇ ਆਇਆ ਹੈ?
ਸਮਾਨ ਲੈ ਕੇ ਆਂਦਾ ਜੀ।
ਲਿਆ ਲਿਆ ਲਿਆ। ਓਏ ਹੁਣ ਸਾਨੂੰ ਆਪ ਆਏਗਾ ਭਗਤਾ, ਕਿਹੜੀ ਜੀ ਹੈ? ਐ ਕਰ, ਆਹ ਤਾਂ ਸਾਡੀ ਸੇਵਾ ਤੂੰ ਲੈ, ਠੀਕ ਹੈ? ਆ ਲਾ ਫੱਕੀਆਂ ਤੂੰ ਕਰ ਐਸ਼, ਠੀਕ ਹੈ? ਚੱਲ ਕਰ ਐਸ਼ ਕਰ ਰਹਾ, ਠੀਕ ਹੈ। ਬਾਬਾ ਖੰਬੜ ਦਾਸ ਜੀ, ਬਾਬਾ ਖੰਬੜ ਦਾਸ ਜੀ ਆਏ, ਸਾਰੇ ਭੂਤ ਪ੍ਰੇਤ ਭਜਾਏ। ਉਹ ਸਾਡੀ ਵੀ ਨਿਗਾਹ ਰੱਖਿਆ ਕਰ।
ਤੁਹਾਡੀ ਨਿਗਾਹ ਵੀ ਰੱਖਾਂਗੇ ਜੀ। ਅੱਧੇ ਘੰਟੇ ਤੱਕ ਆ ਰਹੇ ਅਸੀਂ।
ਹਾਂ, ਬਸ ਸਾਡੇ ਕੋਲੇ ਆ ਜਾ, ਚੰਗਾ।
ਚੰਗਾ।
ਸਾਡੀਆਂ ਲੱਤਾਂ ਦੁਖਣ ਲੱਗ ਪੈਂਦੀਆਂ ਸਾਡੀਆਂ ਖੜਿਆਂ ਦੀਆਂ।
ਬਸ ਠੀਕ ਹੈ, ਮੁੜਿਆ।
ਸਾਰਾ ਦਿਨ ਖਾਣਾ ਬਹੁਤ ਔਖਾ ਹੈ। ਬਾਬਾ ਖੰਬੜ ਦਾਸ ਜੀ ਆਉਂਦਾ, ਹੋ ਫੜ ਕੇ ਪੈਗ ਲਗਾਉਂਦਾ, ਹੋ ਫੜ ਕੇ ਪੈਗ ਲਗਾਉਂਦਾ, ਰਹੋਗੇ ਬਾਬਾ ਭਾਲਦੇ। ਬਾਬੇ ਨੇ ਫਸਾ ਲਿਆ ਜਦੋਂ ਤੁਹਾਨੂੰ ਵਿੱਚ ਜਾਲ ਦੇ, ਬਾਬੇ ਨੇ ਫਸਾ ਲਿਆ ਜਦੋਂ ਵਿੱਚ ਜਾਲ ਦੇ। ਬਾਬੇ ਨੂੰ ਤਾਂ ਭਾਲੋਗੇ ਹੀ। ਬਾਬਾ ਜਦੋਂ ਜਨਾਨੀ ਕੱਢ ਕੇ ਲੈ ਗਿਆ, ਬਾਬੇ ਨੂੰ ਤੁਸੀਂ ਭਾਲੋਗੇ ਹੀ। ਪਰ ਬਾਬੇ ਨੇ ਕਿੱਥੇ ਥਿਆਉਣਾ? ਬਾਬਾ ਨੇ ਪਹਾੜੀ ਚੜ੍ਹ ਜਾਣਾ ਹਿਮਾਚਲ 'ਚ ਠੰਡੇ ਥਾਵਾਂ 'ਚ ਗੱਡੀ ਲੈ ਕੇ। ਬਾਬਾ ਬੜਾ ਥਿਆਊ ਤੁਹਾਨੂੰ। ਉਹ ਵਾਹ ਲੋਕੋ ਮੂਰਖੋ, ਵਾਹ ਲੋਕੋ ਮੂਰਖੋ।
ਵੈਸੇ ਲੋਕ ਵੀ ਜਨਾਨੀਆਂ ਤੋਂ ਬਹੁਤ ਦੁਖੀ ਹੈ। ਜੇ ਕੋਈ ਬਾਬਾ ਕਿਸੇ ਦੀ ਜਨਾਨੀ ਕੱਢ ਕੇ ਲੈ ਗਿਆ ਤਾਂ ਉਹਦੇ ਘਰ ਵਾਲੇ ਦਾ ਤਾਂ ਸੁਰਗ ਬਣ ਗਿਆ। ਤੇ ਬਾਬੇ ਸੁਰਗ ਬਣਾਉਣ ਵਾਸਤੇ ਹੀ ਬੈਠੇ ਐ, ਹੋਰ ਕੀ ਚਾਹੀਦਾ ਐ? ਬਾਬੇ ਨੇ ਸੁਰਗ ਹੀ ਵਿਖਾਉਣੇ ਐ, ਹੈਂ? ਉਹਦਾ ਤਾਂ ਸੁਰਗ ਹੋ ਗਿਆ, ਉਹਦਾ ਤਾਂ ਸੁਰਗ ਬਣ ਗਿਆ ਭਾਈ। ਹੋਰ ਬਾਬੇ ਬੈਠੇ ਕਾਹਦੇ ਵਾਸਤੇ ਐ? ਬਸ ਉਹਦੇ ਸੁਰਗ ਬਣ ਜਾਣੇ ਐ, ਉਹਦਾ ਭਲਾ ਹੋ ਜਾਣਾ ਐ ਤੇ ਬਾਬੇ ਭਲਾ ਕਰਨ ਵਾਸਤੇ ਹੀ ਬੈਠੇ ਆ ਭਾਈ। ਹਾਂ, ਮੇਰੇ ਸੁਰਗ ਵੈਸੇ ਹੋ ਜਾਣੇ ਐ। ਬਾਬੇ ਸੁਰਗਾਂ ਵਾਸਤੇ ਬੈਠੇ ਆ, ਸੁਰਗ ਦਿਖਾਉਣ ਵਾਸਤੇ ਬੈਠੇ ਆ। ਸੁਰਗ ਵਿਖਾ ਦੇਣੇ ਬਾਬੇ ਨੇ, ਮੁੜ ਕੇ ਬਾਬੇ ਨੂੰ ਭਾਲੀ ਚੱਲੋ। ਹਾਂ, ਤੁਸੀਂ ਥੋੜ੍ਹਾ ਜਿਹਾ ਰੁਕ ਜਾਓ। ਬਾਬੇ ਦੇ ਕੋਲੇ ਹੁਣ ਆਹ ਜਿਹੜਾ ਵੱਡਾ ਸਮਾਨ ਪਿਆ ਐ, ਹੁਣ ਪਹਿਲਾਂ ਬਾਬਾ ਇਹ ਖਾਊ, ਤੁਹਾਨੂੰ ਬਾਅਦ ਚ। ਰੁਕ ਜਾਓ, ਰੁਕ ਜਾਓ, ਰੁਕ ਜਾਓ। ਤੁਸੀਂ ਛੋਟੇ ਐ, ਤੁਸੀਂ ਰੁਕ ਜਾਓ, ਤੁਸੀਂ ਰੁਕ ਜਾਓ, ਰੁਕ ਜਾਓ ਭਾਈ, ਰੁਕ ਜਾਓ। ਹਾਂ, ਤੇ ਇਹ ਬਜ਼ੁਰਗ ਵੱਡੇ ਆ, ਇਹਨਾਂ ਨੂੰ ਪਹਿਲਾਂ। ਹਾਂ, ਆਨੰਦ ਆ ਗਿਆ ਹੈ ਨਾ? ਠੀਕ ਹੈ, ਠੀਕ ਹੈ, ਆਨੰਦ ਆ ਗਿਆ ਭਾਈ। ਤੁਸੀਂ ਰੁਕੋ, ਪੈਗ ਹੋਰ ਲਾਈਏ, ਪੈਗ ਲਾ। ਵਾਹ ਬਈ ਵਾਹ, ਵਾਹ ਬਈ ਵਾਹ। ਵਾਹ ਬਈ ਵਾਹ ਭਗਤੋ ਵਾਹ। ਵਾਹ ਬਈ ਵਾਹ, ਵਾਹ ਬਈ ਵਾਹ, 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 ਵਾਹ। ਆਹਾ ਹਾ ਹਾ ਹਾ। ਓਏ। ਆ ਜਾਓ ਵੀ ਬੱਚਿਓ, ਭਲਾ ਬਈ, ਭਲਾ ਬਈ, ਭਲਾ ਬਈ, ਭਲਾ ਬਈ, ਭਲਾ ਬਈ ਬੱਚਿਓ। ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ। ਬਹਿ ਜਾਓ ਸੰਗਤ, ਬਹਿ ਜਾਓ, ਬਹਿ ਜਾਓ। ਹਾਂ ਬਈ ਬੱਚਾ, ਕੀ ਤਕਲੀਫ ਹੈ?
ਬਾਬਾ ਜੀ, ਮੱਝ ਨਹੀਂ ਮਿਲਦੀ ਜੀ।
ਮੱਝ ਪੱਛਮ ਵਾਲੇ ਪਾਸੇ ਭੱਜ ਗਈ। ਮੱਝ ਕਿਉਂ ਨਹੀਂ ਮਿਲਦੀ? ਮੱਝ ਪੱਛਮ ਵਾਲੇ ਪਾਸੇ ਚਲੀ ਗਈ ਤੇਰੀ।
ਬਾਬਾ ਜੀ, ਦੁੱਧ ਨਹੀਂ ਮਿਲਦੀ ਜੀ।
ਅੱਛਾ, ਦੁੱਧ ਨਹੀਂ ਦਿੰਦੀ।
ਹਾਂਜੀ।
ਦੁੱਧ ਮੱਝ ਦੇ ਮੂਹਰੇ ਤੂੜੀ ਆਉਂਦੀ ਐ, ਤੇ ਤੂੜੀ ਪਾ ਕੇ ਦੁੱਧ ਕਿੱਥੋਂ ਭਾਲਦਾ ਤੂੰ? ਅੱਧਾ ਕਿਲੋ ਦਾਖਾਂ ਪਾ, ਅੱਧਾ ਕਿਲੋ ਖਲ ਪਾ, ਅੱਧਾ ਕਿਲੋ ਵੜੇਵੇਂ ਪਾ, ਅੱਧਾ ਕਿਲੋ ਬੇਸਣ ਪਾ, ਅੱਧਾ ਕਿਲੋ ਕਾਜੂ ਪਾ। ਜਾ ਫਤਿਹ ਕਰ, ਚੋਲਾ ਜਾ ਕੇ ਜੱਗ ਭਰ ਕੇ ਮੇਰੇ ਵਾਸਤੇ ਲਿਆਈਂ, ਬਾਬੇ ਵਾਸਤੇ, ਚੰਗਾ?
ਠੀਕ ਹੈ ਜੀ।
ਆਹੋ, ਜੱਗ ਭਰ ਲਈਂ ਜਾ ਕੇ। ਆਹੋ, ਜਾ।
ਓ ਹਾਂ ਬੱਚਾ, ਕੀ ਤਕਲੀਫ ਦੱਸ।
ਬਾਬਾ ਜੀ, ਸਰਪੰਚੀ ਦਾ ਇਲੈਕਸ਼ਨ।
ਦੱਸੋ ਬਾਈ, ਕੀ ਸੇਵਾ ਬੱਚਾ? ਔਰ ਸਰਪੰਚ ਜੀ ਖੜ ਜਾਓ, ਜਾ ਫਤਿਹ ਹੈ, ਜਿੱਤ ਤੁਹਾਡੀ ਹੋਣੀ ਹੈ।
ਠੀਕ ਹੈ ਜੀ।
ਠੀਕ ਹੈ, ਡੇਰੇ ਵਾਸਤੇ 51,000 ਰੁਪਈਆ ਦਾਨ ਕਰਦੀ
ਠੀਕ ਹੈ ਜੀ, ਸਰਪੰਚ ਬਣ ਜਾਈਏ ਜੀ।
ਤੇ ਸਰਪੰਚ ਬਣ ਜਾਣਾ ਤੂੰ, ਠੀਕ ਹੈ?
ਠੀਕ ਹੈ ਜੀ।
ਜਾ ਚੱਕ ਦੇ ਫੱਟੇ, ਬਹਿ ਜਾ, ਠੀਕ ਹੈ, ਬੇਫਿਕਰ ਹੋ ਜਾ, ਠੀਕ ਹੈ?
ਠੀਕ ਹੈ।
ਜਾ ਭਰ ਦੇ ਕਾਗਜ਼। ਉਹ ਕਿਵੇਂ ਭਗਤਾ, ਕੀ ਤਕਲੀਫ ਹੈ ਤੈਨੂੰ?
ਉਹ ਤਕਲੀਫ ਕਾਹਦੀ ਆ ਬਾਬਾ, ਅਸੀਂ ਤਾਂ ਜੁੜੇ ਪਏ ਆ, ਗਿੱਟੇ ਗੋਡੇ ਨਹੀਂ ਹਲਦੇ।
ਉਹ ਉਮਰ ਦੇ ਲਿਹਾਜ਼ ਨਾਲ ਇਹੀ ਫਰਕ ਪੈਂਦਾ ਫਿਰ ਹੁਣ।
ਤੇ ਫਿਰ ਹੁਣ ਮੈਂ ਕੀ ਖਾਵਾਂ?
ਤੇ ਉਹ ਕਾਜੂ ਬਦਾਮ ਖਾ, ਦਾਖਾਂ ਖਾ,
ਕਾਜੂ ਬਦਾਮ ਭਾਵੇਂ, ਕਾਜੂ ਬਦਾਮ ਭਾਵੇਂ ਰੋਟੀ ਨਾਲ ਨਸੀਬ, ਕਾਜੂ ਬਦਾਮ ਕਿੱਥੋਂ ਲਿਆਵਾਂ?
ਉਹ ਸਾਰਾ ਕੁਝ ਮਿਲ ਜੂਗਾ। ਤੂੰ ਕਾਜੂ ਬਦਾਮ ਖਾ, ਕੈਂ ਫਤਿਹ ਹੋ ਜਾਏਗਾ, ਕੈਂ ਹੋ ਜਾਏਗਾ। ਜਾ ਜਾ, ਤੈਨੂੰ ਥਾਪੜਾ ਮਿਲ ਗਿਆ, ਬਸ ਤੇਰਾ ਸਰੀਰ ਬਿਲਕੁਲ ਠੀਕ ਹੋ ਜਾਊਗਾ, ਕਾਇਮ ਹੋ ਜਾਏਗਾ, ਠੀਕ ਹੈ?
ਚੰਗਾ ਜੀ, ਸਤਨਾਮ ਵਾਹਿਗੁਰੂ। ਅੱਛਾ ਜੀ, ਅੱਛਾ ਬਾਬਾ, ਅਸੀਂ ਤਾਂ ਧੰਨਵਾਦ ਕਰਦੇ ਹਾਂ ਤੁਹਾਡੇ ਬਾਬਾ, ਤੁਸੀਂ ਤਾਂ ਸਾਨੂੰ ਕਰਮਾਂ ਵਾਲੇ ਮਿਲ ਗਏ।
ਹਾਂ ਹਾਂ, ਭਲਾ ਭਲਾ ਭਲਾ, ਬੇਫਿਕਰ ਹੋ ਜਾ, ਸਾਰਾ ਕੰਮ ਸਿੱਧ ਹੋ ਜੂ ਤੇਰਾ ਭਗਤਾ। ਉਹ ਹੋਰ ਫਿਰ ਚੇਲਿਆ ਕਿਵੇਂ ਹੈ?
ਹਾਂਜੀ।
ਮਾਇਆ ਸ਼ਾਇਆ ਕਰ ਇਕੱਠੀ ਫਿਰ, ਵੇਖ ਕਿੰਨੇ ਕੁ ਬਣ ਗਏ ਹੈਂ?
ਇਹਨਾਂ ਦਿੱਤਾ ਤਾਂ ਫਿਰ ਬੜੇ ਕੰਮ ਹੋਏ।
ਬਣ ਗਏ। ਅੱਜ ਕਿਹੜੀ ਪਿਆਏਗਾ ਫਿਰ?
ਆ ਚੰਗੀ ਪਿਆਵਾਂਗੇ ਜੀ, ਵਧੀਆ।
ਪੀਟਰ ਸਕਾਟ ਲਿਆ 2000 ਵਾਲੀ,
ਬਸ ਠੀਕ ਹੈ ਜੀ, 2000 ਵਾਲੀ ਲਿਆਵਾਂਗੇ।
ਤੇ ਨਾਲੇ ਬੱਕਰਾ ਫੜ ਲਿਆਈ ਵਧੀਆ।
ਬਸ ਠੀਕ ਹੈ ਜੀ। ਬਹੁਤ ਇਕੱਠੇ ਹੋ ਗਏ ਜੀ।
ਉਹ ਪੱਠੇ ਇਕੱਠੇ ਹੋ ਗਏ ਹੋਏ।
ਹਾਂ ਜੀ।
ਰੱਖ ਮਾਇਆ ਦੇ ਦਰਸ਼ਨ ਤਾਂ ਕਰ ਲਈਏ। ਵਾਹ, ਮਾਇਆ ਬੜੀ ਇਕੱਠੀ ਹੋ ਗਈ ਯਾਰ।
ਹਾਂ ਜੀ।
ਐਂ ਕਰੀਂ, ਪਰਦੇ ਨਾਲ ਲੈ ਕੇ ਤੇ ਆਪਣੀ ਕੁਟੀਆ 'ਚ ਪਹੁੰਚ ਜੀ, ਠੀਕ ਹੈ?
ਹਾਂ ਜੀ। ਅੱਛਾ ਜੀ। ਠੀਕ ਹੈ ਜੀ। ਹਾਂ ਜੀ।
ਆਹੋ, ਜਾ ਚੱਕ ਲੈ ਮਾਇਆ, ਠੀਕ ਹੈ?
ਠੀਕ ਹੈ ਜੀ।
ਮਾਇਆ ਨੂੰ ਮੈਂ ਹੱਥ ਨਹੀਂ ਲਾਉਂਦਾ, ਤੈਨੂੰ ਪਤਾ ਮਾਇਆ ਤਿਆਗੀ ਹੈ ਮੈਂ।
ਠੀਕ ਹੈ ਜੀ। ਹਾਂ ਜੀ, ਹਾਂ ਜੀ, ਤਿਆਗੀ ਹੈ ਜੀ।
ਬਸ ਤੂੰ ਬਿਸਕੀ ਵਧੀਆ ਲੈ ਆ, ਠੀਕ ਹੈ?
ਵਧੀਆ ਹੋ ਗਈ
ਬਸ ਮੈਂ ਤਾਂ ਪੀਟਰ ਸਕਾਊਟ ਵਾਲੀ ਲੈ ਕੇ ਤੇ ਮੀਟ ਮੂਟ ਲੈ ਕੇ ਖਾਰਾ ਸੋਡਾ ਲੈ ਆਈ, ਉਹ ਨਾ ਭੁੱਲ ਜੀ।
ਹਾਂਜੀ। ਹਾਂਜੀ, ਠੀਕ ਹੈ, ਲੋਕੇ ਕੋਲ ਲਿਆਉਂਗਾ ਜੀ।
ਹਾਂ, ਉਹਦੇ ਕੋਲ ਲੈ ਆਈ, ਉਹਦੇ ਕੋਲ। ਉਹਨੂੰ ਕਹੇ ਪਰਦੇ ਨੂੰ ਦੇ ਦਿਆ ਕਰ ਸੇਠਾ, ਜੇ ਕਿਸੇ ਕੋਲੇ ਗੱਲ ਕਰੀਏ ਤੇ ਤੂੰ ਆ ਹਿਸਾਬ ਲਾ ਲਈ ਆਪਦਾ, ਠੀਕ ਹੈ?
ਠੀਕ ਹੈ। ਹਾਂਜੀ। ਠੀਕ ਹੈ ਜੀ, ਧੌਲਾ ਪਾ ਦਿਆਂਗੇ ਜੀ।
ਜਾ ਤੱਕ ਉਹ ਫਤਿਹ ਕਰ, ਕਰ ਕੰਮ ਫਤਿਹ, ਠੀਕ ਹੈ?
ਠੀਕ ਹੈ ਜੀ।
ਜਾ ਜਾ, ਚੱਕ ਦਿਆਂਗੇ ਫੱਟੇ,
ਬਸ ਠੀਕ ਹੈ ਜੀ।
ਚੱਕ ਦਿਆਂਗੇ ਫੱਟੇ। ਹੋਇਆ ਕਿਹੜਾ ਭਗਤ ਆ ਗਿਆ? ਓ ਵਾਹ ਬਈ ਭਗਤਾ ਵਾਹ, ਉਹ ਤੂੰ ਲੇਟ ਬਹੁਤ ਹੋ ਗਿਆ ਭਗਤਾ।
ਓਹੋ ਬਾਬਾ ਜੀ, ਬਹੁਤ ਟਾਈਮ ਚੋਂ ਟਾਈਮ ਕੱਢ ਕੇ ਆਏ ਆ ਬਾਬਾ ਜੀ, ਤੁਹਾਨੂੰ ਪਤਾ ਤਾਂ ਹੈ ਵੋਟਾਂ ਦਾ ਕੱਸ ਆ।
ਉਹ ਵੋਟਾਂ ਤਾਂ ਚੱਲਦੀਆਂ, ਵੋਟਾਂ ਵਾਲੇ ਤਾਂ ਅੱਗੇ ਪਿੱਛੇ ਤੁਰੇ ਫਿਰਦੇ ਆ।
ਤੇ ਬਾਬਾ ਜੀ ਫਿਰ ਹੁਣ ਆਪਾਂ ਕਾਗਜ਼ ਭਰਨੇ ਆ ਸਰਪੰਚੀ ਦੇ।
ਮੈਂ ਤਾਂ ਮਸਤੀ ਨੂੰ ਦੇ ਬੈਠਾ ਸਰਪੰਚੀ ਹੁਣ ਤੁਹਾਡੇ ਵਾਸਤੇ।
ਨਹੀਂ, ਜਿਵੇਂ ਮਰਜ਼ੀ ਕਰੋ। ਨਹੀਂ ਬਾਬਾ ਜੀ, ਹੁਣ ਤੁਸੀਂ ਜਿਵੇਂ ਮਰਜ਼ੀ ਕਰੋ, ਆਪਾਂ ਨੂੰ ਚਾਹੀਦਾ ਸਮਰਥਨ ਤੁਹਾਡਾ।
ਚਲੋ ਭਗਤਾ ਕਰਾਂਗੇ, ਮੈਨੂੰ ਹਿਮਾਚਲ ਜਾਣਾ ਪੈਣਾ ਹੈ, ਉਹਦੇ ਵਾਸਤੇ ਉਹਦਾ ਤੇ ਖਰਚਾ ਵੀ ਬਹੁਤ ਲੱਗਣਾ ਹੈ।
ਜਿੱਥੇ ਜਿਵੇਂ ਮਰਜ਼ੀ ਕਰੋ ਬਾਬਾ ਜੀ। ਕੋਈ ਗੱਲ ਨਹੀਂ ਬਾਬਾ ਜੀ, ਜਿੰਨਾ ਮਰਜ਼ੀ ਹੋ ਜੇ, ਖਰਚੇ ਦੀ ਕੋਈ ਪਰਵਾਹ ਨਹੀਂ।
ਉਹ ਕਰਦੇ ਆ ਨਾ ਫਿਰ ਹੱਲ, ਉਹ ਗਰੀਬ ਬੰਦਾ, ਚਲੋ ਉਹਦਾ ਕੋਈ ਕਰਦੇ ਮਸਲਾ ਹੱਲ।
ਨਹੀਂ, ਜਿਵੇਂ ਮਰਜ਼ੀ ਕਰੋ ਬਾਬਾ ਜੀ, ਤੁਹਾਡੇ ਸਿਰ ਤੇ ਹੈ।
ਜਾ ਭਰ ਦਿਓ ਕਾਗਜ਼ ਬੱਚਾ, ਤੁਹਾਡੇ ਬੇੜੇ ਪਾਰ ਹੋ ਜਾਣਗੇ।
ਬਸ ਤੁਹਾਡਾ ਆਸ਼ੀਰਵਾਦ ਚਾਹੀਦਾ ਜੀ, ਤੁਹਾਡਾ ਆਸ਼ੀਰਵਾਦ ਚਾਹੀਦਾ ਬਾਬਾ ਜੀ।
ਹੁਣ ਮੈਂ ਜਾਣਾ ਤੇ ਮੇਰਾ ਕੰਮ ਜਾਣੇ। ਹਾਂ, ਤੇ ਸਾਨੂੰ ਜਾਣਾ ਪੈਣਾ ਦੂਰ, ਟਾਈਮ ਤਾਂ ਲੱਗੂਗਾ ਹੀ ਫਿਰ।
ਨਹੀਂ, ਕੋਈ ਗੱਲ ਨਹੀਂ, ਦੂਰ ਜਾਣ ਵਾਸਤੇ ਤੁਹਾਨੂੰ ਗੱਡੀ ਦਿੰਨੇ ਆ ਅਸੀਂ। ਆਹ ਲਓ ਗੱਡੀ।
ਉਹ ਗੱਡੀ ਭਗਤਾ ਫੜ ਚਾਬੀ ਗੱਡੀ ਦੀ, ਫਿਰ ਅੱਜ ਰਾਤ ਨੂੰ ਚੱਲਾਂਗੇ।
ਠੀਕ ਹੈ ਬੱਚਾ, ਜਾ ਫਤਿਹ ਹੋ ਜੋ ਕੰਮ ਜਾ।
ਠੀਕ ਹੈ ਬਾਬਾ ਜੀ, ਬਸ ਤੁਹਾਡਾ ਆਸ਼ੀਰਵਾਦ ਹੈ ਬਾਬਾ ਜੀ।
ਸਾਡਾ ਆਸ਼ੀਰਵਾਦ ਤੁਹਾਡੇ ਨਾਲ ਹੈ। ਜਾਓ ਭਰ ਦਿਓ ਕਾਗਜ਼, ਜਾਓ ਚੱਕ ਦਿਓ ਫਟੇ, ਚੱਕ ਦਿਆਂਗੇ, ਬੇਫਿਕਰ ਹੋ ਜਾਓ।
ਬਸ ਠੀਕ ਹੈ।
ਚੱਲ ਭਗਤਾ, ਦਾਰੂ ਵਾਲਾ ਕੰਮ ਵੀ ਹੋ ਗਿਆ ਤੇ ਗੱਡੀ ਵਾਲਾ ਵੀ ਹੋ ਗਿਆ, ਤੇ ਹੁਣ ਆਪਾਂ ਹਿਮਾਚਲ 'ਚ ਠੰਡੀ ਥਾਂ ਘੁੰਮਾਂਗੇ, ਚੱਲਾਂਗੇ, ਉੱਥੇ ਕਰਾਂਗੇ ਸੈਰ, ਬੇਫਿਕਰ ਹੋ ਗਏ।
ਠੀਕ ਹੈ ਬਾਬਾ ਜੀ। ਬਸ ਠੀਕ ਹੈ ਬਾਈ। ਬਸ ਠੀਕ ਹੈ ਬਾਬਾ ਜੀ। ਠੀਕ ਹੈ ਬਾਬਾ ਜੀ।
ਚੱਲ ਕਰ ਤਿਆਰੀ ਜਾਣ ਦੀ, ਚੱਲ ਤਿਆਰੀ ਖਿੱਚ ਜਾਣ ਦੀ।
ਹਾਂ, ਠੀਕ ਹੈ ਜੀ, ਬਸ ਕਹਿੰਦੇ ਤਿਆਰੀਆਂ ਜੀ ਕਰਦੇ ਬਸ।
ਹਾਂ ਚੱਲ ਗਿਆ, ਰਾਤ ਨੂੰ ਨਿਕਲ ਜਾਣਾ ਆਪਾਂ, ਠੀਕ ਹੈ?
ਬਸ ਠੀਕ ਹੈ ਜੀ। ਠੀਕ ਹੈ ਜੀ।
ਚੱਲ ਫਤਿਹ ਹੋ ਗਿਆ ਕੰਮ ਸਾਰਾ ਆਪਣਾ, ਰਾਤ ਨੂੰ ਨਿਕਲ ਜਾਣਾ ਹੈ,
ਹਾਂ ਜੀ। ਬਸ ਠੀਕ।
ਠੀਕ ਹੈ?
ਠੀਕ ਹੈ ਜੀ, ਠੀਕ ਹੈ।
ਖੰਬੜ ਦਾਸ ਜੀ ਆਏ, ਬਾਬਾ ਖੰਬੜ ਦਾਸ ਜੀ ਆਏ, ਸਾਰੇ ਭੂਤ ਪ੍ਰੇਤ ਭਜਾਏ, ਬਾਬਾ ਖੰਬੜ ਦਾਸ ਜੀ ਆਏ, ਖੰਬੜ ਦਾਸ ਜੀ ਆਏ, ਸਾਰੇ ਭੂਤ ਪ੍ਰੇਤ ਭਜਾਏ। ਪਿਆਰੇ ਦੋਸਤੋ, ਇਸ ਵੀਡੀਓ ਬਣਾਉਣ ਦਾ ਮੈਸੇਜ ਇਹੀ ਹੈ, ਮੈਸੇਜ ਆਏਗਾ ਵੀ ਲੋਕ ਆਪਾਂ ਨੂੰ ਪਖੰਡੀ ਸਾਧਾਂ ਤੋਂ ਬਚਣਾ ਚਾਹੀਦਾ। ਸਿਰਫ ਗੁਰੂ ਘਰ ਮੱਥਾ ਟੇਕੋ, ਮੰਦਿਰ 'ਚ ਮੱਥਾ ਟੇਕੋ, ਮਸਜਿਦ ਮੱਥਾ ਟੇਕੋ, ਗਿਰਜਾ ਘਰ ਜਾਓ, ਹੋਰ ਪਖੰਡੀ ਸਾਧਾਂ ਕੋਲੇ ਨਾ ਜਾਓ, ਕਿਉਂਕਿ ਤੁਹਾਡੀ ਖੂਨ ਪਸੀਨੇ ਦੀ ਕਮਾਈ ਨੂੰ ਹੜੱਪ ਕਰ ਜਾਂਦੇ ਆ। ਇਹਨਾਂ ਕੋਲੇ ਕੁਛ ਨਹੀਂ, ਇਹਨਾਂ ਕੋਲੇ ਬਿਲਕੁਲ ਨਹੀਂ ਜਾਣਾ। ਤੇ ਮੇਰੇ ਵੱਲੋਂ, ਮੇਰੀ ਟੀਮ ਵੱਲੋਂ ਸਾਰੇ ਦੋਸਤਾਂ ਨੂੰ ਨਮਸਕਾਰ, ਸਤਿ ਸ੍ਰੀ ਅਕਾਲ, ਮਾਰਨਿੰਗ, ਖੁਦਾ ਹਾਫਿਜ਼। ਬੱਚਿਆਂ ਨੂੰ ਸਾਰਿਆਂ ਨੂੰ ਕਹਿਣਾ ਵੀ ਨਸ਼ੇ ਨਹੀਂ ਕਰਨੇ, ਨਸ਼ੇ ਸਰੀਰ ਨੂੰ ਖਤਮ ਕਰਦੇ ਆ, ਨਸ਼ੇ ਤੁਸੀਂ ਕੋਈ ਨਹੀਂ ਕਰਨੇ, ਨਸ਼ਾ ਮੈਂ ਆਪੇ ਹੀ ਕਰ ਲੂੰਗਾ ਆਪ, ਮਤਲਬ ਠੀਕ ਹੈ ਨਾ?
ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ। ਹੈ ਬਾਬਾ ਜੀ?
ਹਾਂ, ਮਤਲਬ ਇਹ ਨਸ਼ੇ ਦਾ ਇੰਤਜ਼ਾਮ ਆਪੇ ਤੁਹਾਡਾ ਕਰ ਦੂੰਗਾ, ਤੁਸੀਂ ਨਸ਼ੇ ਨਹੀਂ ਕਰਨੇ ਕੋਈ, ਠੀਕ ਹੈ?
ਠੀਕ ਹੈ ਜੀ, ਠੀਕ ਹੈ।
ਹਾਂ, ਬਹਿ ਜਾ।